ਹੁਣ ਜਿਹੜੀ ਹੈ ਕੁਝ ਟਾਈਮ ਲਈ, ਪੈਂਤੀ ਚਾਲੀ ਮਿੰਟ ਲਈ ਕੌਮ ਦੇ ਵੱਖ-ਵੱਖ ਜਥੇਬੰਦੀਆਂ ਦੇ ਸ਼ਹੀਦ ਪਰਿਵਾਰਾਂ ਦੇ ਇੱਥੇ ਸਾਰੇ ਹੀ ਲੋਕ ਪਹੁੰਚੇ ਹੋਏ ਨੇ ਤੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਬੁਲਾਰੇ ਨੇ ਸ਼ਹੀਦ ਪਰਿਵਾਰਾਂ ਦੇ ਨਾਲ ਸੰਬੰਧਿਤ ਛੇ ਸੱਤ ਬੁਲਾਰੇ ਪੈਂਤੀ ਚਾਲੀ ਮਿੰਟ ਦੇ ਵਿੱਚ ਹੋਰ ਸਮਾਂ ਲਵਾਂਗੇ। ਸੋ ਮੈਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲੇ ਥੋੜ੍ਹਾ ਜਿਹਾ ਮੁੱਢ ਬੰਨ੍ਹਣਾ ਚਾਹੁੰਦਾ ਹਾਂ। ਭਾਈ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਆਜ਼ਾਦ, ਜੋ ਕੌਮ ਦੀ ਆਜ਼ਾਦੀ ਦਾ ਪਰਵਾਨਾ ਸੀ, ਉਹਦੇ ਅੱਜ ਦੂਜੇ ਸ਼ਹੀਦੀ ਸਮਾਗਮ ਵਿੱਚ ਪਹੁੰਚੀ ਹੋਈ ਸਾਧ ਸੰਗਤ ਜੀ ਫਤਿਹ ਪ੍ਰਵਾਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਹੀ ਭਾਈ ਅਵਤਾਰ ਸਿੰਘ ਖੰਡਾ ਤੇ ਉਹਨਾਂ ਦੇ ਪਰਿਵਾਰ ਦੇ ਬਾਰੇ ਲਗਭਗ ਜਾਣਦੇ ਹੋ। ਫਿਰ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਭ ਤੋਂ ਵੱਧ ਕੀਮਤੀ ਚੀਜ਼ਾਂ ਹੁੰਦੀਆਂ ਨੇ ਤਨ, ਮਨ ਤੋਂ ਵੀ ਧਨ। ਔਰ ਇਹ ਉਹ ਪਰਿਵਾਰ ਹੈ ਮਾਤਾ ਚਰਨਜੀਤ ਕੌਰ, ਜਿਨ੍ਹਾਂ ਨੇ ਆਪ ਦਾ ਪਤੀ ਵੀ ਇਸ ਸੰਘਰਸ਼ ਦੇ ਵਿੱਚ ਕੌਮ ਦੇ ਲੇਖੇ ਲਾਇਆ ਹੈ ਤੇ ਬੇਟਾ ਭਾਈ ਅਵਤਾਰ ਸਿੰਘ ਖੰਡਾ ਵੀ ਇਸ ਕੌਮ ਦੇ ਲੇਖੇ ਲੱਗਿਆ ਹੈ। ਤੇ ਭਾਈ ਅਵਤਾਰ ਸਿੰਘ ਖੰਡੇ ਦੇ ਤਾਇਆ ਜੀ ਸਰਦਾਰ ਬਲਵੰਤ ਸਿੰਘ, ਜਿਹੜੇ ਭਾਈ ਗੁਰਚਰਨ ਸਿੰਘ ਬੁੱਧ ਸਿੰਘ ਵਾਲਾ ਦੇ ਨੇੜਲੇ ਸਾਥੀ ਸੀ, ਉਹ ਵੀ ਕੌਮ ਲਈ ਸ਼ਹਾਦਤ ਉਹਨਾਂ ਨੇ ਪ੍ਰਵਾਨ ਕੀਤੀ ਹੈ। ਭਾਈ ਅਵਤਾਰ ਸਿੰਘ ਖੰਡਾ ਦੇ ਪਿਤਾ ਜੀ ਸਰਦਾਰ ਕੁਲਵੰਤ ਸਿੰਘ ਖਖਰੈਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ। ਉਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਬਹੁਤ ਸਿਰ ਕੱਢ ਆਗੂ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਹਨਾਂ ਦੀ ਗਾਈਡਿੰਗ ਸਪਿਰਿਟ ਸੀ। ਜਦੋਂ ਜੂਨ ਉੱਨੀ ਸੌ ਚੁਰਾਸੀ ਦਾ ਅਟੈਕ ਹੋਇਆ ਤਾਂ ਉਹਨਾਂ ਨੇ ਆਪ ਦਾ ਇੰਜੀਨੀਅਰਿੰਗ ਦਾ ਡਿਪਲੋਮਾ ਵਿੱਚੋਂ ਛੱਡ ਕੇ ਕੌਮ ਦੇ ਸੰਘਰਸ਼ ਵਿੱਚ ਫਰੰਟ ਤੋਂ ਯੋਗਦਾਨ ਪਾਇਆ। ਇਹ ਜਿਹੜਾ ਪਰਿਵਾਰ ਹੈ, ਜਿਹੜਾ ਭਾਈ ਅਵਤਾਰ ਸਿੰਘ ਖੰਡਾ ਹੈ, ਛੋਟਾ ਭਰਾ ਸੀ ਮੇਰੇ ਨਾਲ ਲਗਾਤਾਰ। ਜਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਦੋ ਹਜ਼ਾਰ ਚੌਦਾਂ ਚ ਅਸੀਂ ਯੂਥ ਵਿੰਗ ਨੂੰ ਫਾਰਮ ਕੀਤਾ ਹੈ, ਉਦੋਂ ਅਸੀਂ ਇੰਗਲੈਂਡ ਦੇ ਵਿੱਚ ਉਹਨਾਂ ਨੂੰ ਮੋਹਰੀ ਰੋਲ ਦਿੱਤਾ ਹੈ ਤੇ ਅਸੀਂ ਲਗਾਤਾਰ ਤਾਲਮੇਲ ਦੇ ਵਿੱਚ ਸੀ। ਭਾਈ ਅਵਤਾਰ ਸਿੰਘ ਖੰਡਾ, ਮੈਂ ਮਹਿਸੂਸ ਕਰਦਾ ਹਾਂ ਕਿ ਭਾਈ ਹਰਦੀਪ ਸਿੰਘ ਨਿੱਝਰ ਉਹ ਰੂਹਾਂ ਸੀ ਮੌਜੂਦਾ ਸਮੇਂ ਵਿੱਚ, ਜਿਵੇਂ ਸ਼ਹੀਦ ਭਾਈ ਕਰਤਾਰ ਸਿੰਘ ਸਰਾਭੇ ਹੁਣਾਂ ਨੇ, ਜਿਵੇਂ ਸ਼ਹੀਦ ਭਾਈ ਊਧਮ ਸਿੰਘ ਨੇ ਵਿਦੇਸ਼ ਦੀ ਧਰਤੀ ਤੇ ਜਾ ਕੇ ਗੁਲਾਮੀ ਦੇ ਖਿਲਾਫ ਲੜਾਈ ਲੜੀ ਹੈ, ਇਹ ਸਾਡੇ ਸਿੰਘਾਂ ਨੇ ਵਿਦੇਸ਼ ਦੀ ਧਰਤੀ ਤੇ ਖਾਲਸਾ ਕੌਮ ਦੀ ਆਜ਼ਾਦੀ ਦੀ ਗੱਲ ਕੀਤੀ ਹੈ।
ਦੋ ਹਜ਼ਾਰ ਤੇਈ ਦੀ ਗੱਲ ਹੈ, ਅਸੀਂ ਡਿਸਕਸ਼ਨ ਕੀਤੀ ਕਿ ਸਿੱਖ ਰਾਜ ਦਾ ਮਸਲਾ ਕੀ ਹੈ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਇੱਕ ਕੌਮ ਨਾਲ ਕੀ ਵਾਪਰਿਆ ਕਿ ਅਠਾਰਾਂ ਸੌ ਉਨਤਾਲੀ ਤੋਂ ਬਾਅਦ ਕੁਝ ਸਾਲਾਂ ਦੇ ਵਿੱਚ ਹੀ ਸਿੱਖ ਰਾਜ ਖਤਮ ਹੋ ਗਿਆ। ਫਿਰ ਅਸੀਂ ਉਦੋਂ ਨੋਟ ਕੀਤਾ ਕਿ ਨੌਂ ਮਾਰਚ ਅਠਾਰਾਂ ਸੌ ਛਿਆਲੀ ਦੀ ਜਿਹੜੀ ਲਾਹੌਰ ਦੀ ਸੰਧੀ ਹੈ, ਜਿਹਨੂੰ ਟ੍ਰੀਟੀ ਆਫ ਲਾਹੌਰ ਕਹਿੰਦੇ ਨੇ, ਇਹ ਸਿੱਖਾਂ ਦੀ ਬਿਮਾਰੀ ਦੀ ਜੜ ਹੈ। ਇਹ ਉਹ ਸੰਧੀ ਸੀ ਜਿਹਦੇ ਰਾਹੀਂ ਅੰਗਰੇਜ਼ ਨੇ ਨਾਬਾਲਗ ਬਾਦਸ਼ਾਹ ਦਾ ਜਿਹੜਾ ਸਾਡਾ ਸਿੱਖ ਰਾਜ ਹੈ ਉਹਨੂੰ ਸਸਪੈਂਡ ਕਰ ਦਿੱਤਾ ਹੈ। ਉਸ ਵੇਲੇ ਐਸ਼ੋਰੈਂਸ ਦਿੱਤੀ ਗਈ ਸੀ ਕਿ ਜਦੋਂ ਮਹਾਰਾਜਾ ਦਲੀਪ ਸਿੰਘ ਅਡਲਟ ਹੋ ਜਾਊਗਾ, ਅਸੀਂ ਸਿੱਖ ਰਾਜ ਰੀਸਟੋਰ ਕਰ ਦਵਾਂਗੇ। ਉਸ ਤੋਂ ਬਾਅਦ ਅੰਗਰੇਜ਼ ਨੇ ਨਾਬਾਲਗ ਮਹਾਰਾਜਾ ਦਲੀਪ ਸਿੰਘ ਨੂੰ ਆਪਦੀ ਕਸਟਡੀ 'ਚ ਲੈ ਲਿਆ। ਇੱਥੋਂ ਉਹਨਾਂ ਨੇ ਅਠਾਰਾਂ ਸੌ ਚੁਰੰਜਾ ਦੇ ਵਿੱਚ ਮਹਾਰਾਜਾ ਸਾਹਿਬ ਨੂੰ ਲਿਫਟ ਕਰਕੇ ਇੰਗਲੈਂਡ ਲੈ ਗਏ। ਉੱਥੇ ਇੱਕ ਜਗ੍ਹਾ ਹੈ ਟੈਟਫੋਰਡ, ਟੈਟਫੋਰਡ 'ਚ ਲਿਜਾ ਕੇ ਮਹਾਰਾਜਾ ਦਲੀਪ ਸਿੰਘ ਨੂੰ ਉਹਨਾਂ ਨੇ ਇੱਕ ਚਰਚ ਦੇ ਵਿੱਚ ਕ੍ਰਿਸਚੀਅਨ ਕਨਵਰਟ ਕੀਤਾ। ਐਵੇਂ ਜਿਹੜੀ ਸਿੱਖ ਰਾਜ ਦੀ ਗੱਲ ਸੀ, ਉੱਨੀ ਸੌ ਸੰਤਾਲੀ ਤੱਕ ਸਿੱਖ ਕੌਮ ਐਸੀ ਭਟਕੀ ਹੈ ਕਿ ਅਠਾਰਾਂ ਸੌ ਉਣੰਜਾ ਤੋਂ ਲੈ ਕੇ ਹੁਣ ਤੱਕ ਸੰਤਾਲੀ ਤੱਕ ਸਿੱਖਾਂ ਨੇ ਭਾਰਤ ਮਾਤਾ ਦੀ ਆਜ਼ਾਦੀ ਦੀ ਗੱਲ ਕੀਤੀ ਹੈ। ਉਹਨਾਂ ਸਤਾਨਵੇਂ ਸਾਲਾਂ ਦੇ ਵਿੱਚ ਕੌਮ ਨੇ ਸਿੱਖ ਰਾਜ ਦੀ ਬਹਾਲੀ ਦੀ ਗੱਲ ਨਹੀਂ ਕੀਤੀ। ਅਸੀਂ ਮਿਲ ਕੇ ਫੈਸਲਾ ਕੀਤਾ ਹੈ ਕਿ ਜਿਹੜੀ ਟ੍ਰੀਟੀ ਆਫ ਲਾਹੌਰ ਹੈ ਉਹਨੂੰ ਅਸੀਂ ਮਨਾਵਾਂਗੇ ਟੈਟਫੋਰਡ ਦੇ ਵਿੱਚ, ਲੰਡਨ ਦੇ ਵਿੱਚ ਵੀ ਤੇ ਇੱਥੇ ਵੀ। ਦੋ ਹਜ਼ਾਰ ਤੇਈ ਦੇ ਵਿੱਚ ਉਹਦੀ ਅਸੀਂ ਸ਼ੁਰੂਆਤ ਗਿਆਰਾਂ ਮਾਰਚ ਨੂੰ ਬਾਈ ਅਵਤਾਰ ਸਿੰਘ ਖੰਡੇ ਨੇ ਟੈਟਫੋਰਡ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ। ਇੱਥੇ ਅਸੀਂ ਨੌਂ ਮਾਰਚ ਦੋ ਹਜ਼ਾਰ ਤੇਈ ਨੂੰ ਮੋਹਾਲੀ ਇਨਸਾਫ ਮੋਰਚੇ ਦੇ ਵਿੱਚ ਇਸ ਗੱਲ ਦੀ ਸ਼ੁਰੂਆਤ ਕੀਤੀ ਹੈ, ਕਿਉਂਕਿ ਸਾਰੇ ਆਪਾਂ ਆਜ਼ਾਦੀ ਦੇ ਪਰਵਾਨੇ ਬੈਠੇ ਹਾਂ। ਮੈਂ ਦੋ ਚਾਰ ਮਿੰਟ ਹੋਰ ਲੈ ਕੇ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਹਾਂ ਕਿ ਕੌਮ ਦੀ ਜੜ ਕਿੱਥੇ ਹੈਗੀ ਹੈ। ਉੱਨੀ ਸੌ ਛਿਆਲੀ ਦੇ ਵਿੱਚ, ਕਿਉਂਕਿ ਇਹ ਗੱਲਾਂ ਅਸੀਂ ਦਿੱਲੀ ਨੂੰ ਮਹਿਸੂਸ ਨਹੀਂ ਕਰਾ ਸਕੇ, ਤਾਂ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਚਾਹੁੰਦਾ। ਅੰਗਰੇਜ਼ ਹਕੂਮਤ ਦੇ ਵੇਲੇ ਜਿਹੜੀ ਇੱਥੋਂ ਦੀ ਹਿੰਦੂ ਲੀਡਰਸ਼ਿਪ ਹੈ, ਉਹਨੇ ਸਾਡੇ ਨਾਲ ਉੱਨੀ ਸੌ ਉਨੱਤੀ ਦੇ ਵਿੱਚ, ਉਹਨਾਂ ਨੇ ਉੱਨੀ ਸੌ ਬਤਾਲੀ ਦੇ ਵਿੱਚ, ਛਿਆਲੀ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਹਿੰਦੁਸਤਾਨ ਨੂੰ ਆਜ਼ਾਦ ਹੋ ਲੈਣ ਦਿਓ, ਜਿਹੜਾ ਤੁਹਾਡਾ ਸਿੱਖ ਰਾਜ ਹੈ ਅਸੀਂ ਤੁਹਾਨੂੰ ਐਸਾ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ।
ਉਸ ਵੇਲੇ ਵੀ ਇੱਕ ਬੜਾ ਸਿਆਣਾ ਸਿੱਖ ਸੀ ਸਰਦਾਰ ਬਲਵੰਤ ਸਿੰਘ ਕੱਕੜ, ਕੁੱਕੜ ਪਿੰਡ ਸੀ ਉਹਨਾਂ ਦਾ ਜਲੰਧਰ ਦੇ ਕੋਲ। ਉਹ ਐਡੇ ਸਿਆਣੇ ਤੇ ਵਿਜ਼ਨਰੀ ਸੀ, ਉਹਨਾਂ ਨੇ ਉੱਨੀ ਸੌ ਛਿਆਲੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪ੍ਰਧਾਨ ਸੀ। ਉਹਨਾਂ ਨੇ ਸਰਬਸੰਮਤੀ ਨਾਲ ਉੱਥੇ ਮਤਾ ਪਾਇਆ ਕਿ ਕੌਮ ਨੂੰ ਖਾਲਿਸਤਾਨ ਚਾਹੀਦਾ ਹੈ। ਉਸ ਤੋਂ ਬਾਅਦ ਇਹ ਸਰਦਾਰ ਕਪੂਰ ਸਿੰਘ ਆਈਸੀਐਸ, ਜਿਹੜੇ ਉਸ ਵੇਲੇ ਅਕਾਲੀ ਦਲ ਦੇ ਬੜੇ ਰੋਸ਼ਨ ਦਿਮਾਗ ਤੇ ਗਾਈਡਿੰਗ ਸਪਿਰਿਟ ਸੀ, ਉਹਨਾਂ ਨੇ ਉੱਨੀ ਸੌ ਇਕਾਹਠ ਬਾਹਠ ਦੇ ਵਿੱਚ ਇਹ ਗੱਲ ਲਿਆਂਦੀ ਹੈ। ਉਹਨਾਂ ਨੇ ਦਿੱਲੀ ਦੀ ਹਕੂਮਤ ਨੂੰ ਕਿਹਾ, ਜਿਵੇਂ ਤੁਸੀਂ ਜੰਮੂ ਕਸ਼ਮੀਰ ਦੇ ਵਿੱਚ ਡਬਲ ਸੋਵਰੇਨਿਟੀ ਲਿਆਂਦੀ ਹੈ, ਉਵੇਂ ਸਿੱਖਾਂ ਨੂੰ ਡਬਲ ਸੋਵਰੇਨਿਟੀ ਦਿੱਤੀ ਜਾਏ। ਪਰ ਜਿਹੜੀ ਇੰਡੀਅਨ ਹਕੂਮਤ ਹੈ, ਉਹਨਾਂ ਨੇ ਉਸ ਗੱਲ ਨੂੰ ਸਪੋਰਟ ਨਹੀਂ ਕੀਤਾ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਸਰਦਾਰ ਕਪੂਰ ਸਿੰਘ ਆਈਸੀਐਸ ਮਤਾ ਲੈ ਕੇ ਆਉਂਦੇ ਨੇ ਸਿੱਖ ਹੋਮਲੈਂਡ ਦਾ। ਇੱਥੇ ਰਵਾਇਤੀ ਅਕਾਲੀਆਂ ਨੂੰ ਆ ਇੱਕ ਨਵੀਂ ਪੰਜ ਮੈਂਬਰੀ ਕਮੇਟੀ ਵੀ ਬਣੀ ਹੈ। ਮੈਂ ਇਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਉਸ ਵੇਲੇ ਜਿਹੜਾ ਸੀ, ਉੱਨੀ ਸੌ ਸਤਾਹਠ ਦੀ ਇਲੈਕਸ਼ਨ ਇਸ ਅਕਾਲੀ ਦਲ ਨੇ ਸਿੱਖ ਹੋਮਲੈਂਡ ਦੇ ਇਸ਼ੂ ਤੇ ਲੜੀ ਹੈ। ਜਿਹੜੇ ਅੱਜ ਆ ਵਡਾਲਾ ਸਾਹਿਬ ਬੜੇ ਪੰਥਕ ਲੀਡਰ ਸੀ ਤੇ ਉਹਨਾਂ ਦਾ ਮੁੰਡਾ ਮੈਂ ਦੇਖਦਾ ਹਾਂ ਲਗਾਤਾਰ ਅਖਬਾਰਾਂ ਦੇ ਵਿੱਚ ਸਟੇਟਮੈਂਟਾਂ ਦੇ ਰਿਹਾ ਹੈ ਕਿ ਖਾਲਿਸਤਾਨ ਨਾਲ ਸਾਡਾ ਕੋਈ ਸਬੰਧ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੋ ਹਜ਼ਾਰ ਸੱਤ ਤੋਂ ਔਨਵਰਡ ਆਪ ਦੀਆਂ ਅਸੈਂਬਲੀ, ਪਾਰਲੀਮੈਂਟ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉਸੇ ਹੀ ਉੱਨੀ ਸੌ ਛਿਆਹਠ ਵਾਲੇ ਮਤੇ ਤੇ ਖਾਲਿਸਤਾਨ ਤੇ ਸਿੱਖ ਹੋਮਲੈਂਡ ਦੇ ਏਜੰਡੇ ਤੇ ਲੜ ਰਿਹਾ ਹੈ। ਭਾਈ ਅਵਤਾਰ ਸਿੰਘ ਖੰਡਾ ਉਹ ਚੜ੍ਹਦੀ ਕਲਾ ਵਾਲੀ ਰੂਹ ਸੀ, ਕੌਮ ਨੂੰ ਸਮਰਪਿਤ ਰੂਹ ਸੀ ਕਿ ਦੀਪ ਸਿੱਧੂ ਜਿਹੜਾ ਦੋ ਹਜ਼ਾਰ ਉੱਨੀ ਤੱਕ ਬੰਬੇ ਦੀ ਚਮਕ ਦਮਕ ਵਾਲੀ ਦੁਨੀਆ ਦੇ ਵਿੱਚ, ਫਿਲਮੀ ਦੁਨੀਆ ਦੇ ਵਿੱਚ ਗੁਆਚਿਆ ਹੋਇਆ ਸੀ, ਜਦੋਂ ਉਹ ਇੰਗਲੈਂਡ ਜਾਂਦਾ ਹੈ ਤੇ ਭਾਈ ਅਵਤਾਰ ਸਿੰਘ ਖੰਡੇ ਨਾਲ ਟੱਚ ਵਿੱਚ ਆਉਂਦਾ ਹੈ ਤੇ ਤੁਸੀਂ ਦੇਖੋ ਉਹੀ ਦੀਪ ਸਿੱਧੂ ਖੰਡਾ ਫੜ ਕੇ ਕੌਮ ਦੇ ਹੱਕ 'ਚ ਖੜਾ ਹੋ ਗਿਆ। ਉਹ ਆਖਰੀ ਸਾਹਾਂ ਤੱਕ, ਜਦੋਂ ਤੱਕ ਉਹਦੀ ਟਾਰਗੇਟ ਕਿਲਿੰਗ ਨਹੀਂ ਹੋਈ, ਉਹਨੇ ਕੌਮ ਦੀ ਆਜ਼ਾਦੀ ਦੀ ਗੱਲ, ਕੌਮ ਦੀ ਗੱਲ ਕੀਤੀ ਹੈ। ਹੁਣ ਜਿਹੜੀ ਇੰਡੀਅਨ ਸਟੇਟ ਦੀ ਫੋਰਨ ਪਾਲਿਸੀ ਹੈ ਉਹ ਬਹੁਤ ਕਲੀਅਰ ਬਣ ਚੁੱਕੀ ਹੈ, ਕਿਉਂਕਿ ਜਿਹੜੀ ਪਿਛਲੀ ਇਲੈਕਸ਼ਨ ਮਿਸਟਰ ਮੋਦੀ ਨੇ ਲੜੀ ਹੈ, ਬੀਜੇਪੀ ਦਾ ਖੁੱਲ ਕੇ ਮੈਨੀਫੈਸਟੋ ਸੀ ਘਰ ਮੇਂ ਘੁਸ ਕੇ ਮਾਰੇਂਗੇ। ਉਸੇ ਹੀ ਏਜੰਡੇ ਦੇ ਤਹਿਤ ਇਹਨਾਂ ਨੇ ਸਾਡਾ ਭਾਈ ਹਰਦੀਪ ਸਿੰਘ ਨਿੱਝਰ, ਭਾਈ ਅਵਤਾਰ ਸਿੰਘ ਖੰਡਾ ਸ਼ਹੀਦ ਕੀਤਾ ਹੈ ਔਰ ਹੋਰ ਸਿੱਖਾਂ ਨੂੰ ਵੀ ਸ਼ਹੀਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਪਰ ਹੁਣ ਜਿਹੜੀ ਅੱਜ ਮੈਂ ਥੱਲੇ ਵੀ ਬਹੁਤ ਸੰਗਤ ਦੇ ਲੋਕ ਮੈਨੂੰ ਮਿਲੇ ਨੇ, ਮੇਰਾ ਜਨਰਲ ਸਵਾਲ ਸੀ ਕਿ ਜਦੋਂ ਇਸ ਧਰਤੀ ਤੇ ਆਰਮੀ ਦਾ, ਪੰਜਾਬ ਪੁਲਿਸ ਦਾ ਜ਼ੋਰ ਸੀ, ਥਾਂ ਥਾਂ ਗੋਲੀ ਦਾ ਆਰਡਰ ਸੀ, ਜਦੋਂ ਸਿੰਘਾਂ ਦੀ ਬਰਸੀ ਮਨਾਈ ਜਾਂਦੀ ਸੀ ਤੇ ਲੋਕ ਉਹ ਬੈਰੀਕੇਡਸ ਤੋੜ ਕੇ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੁੰਦੇ ਸੀ, ਪਰ ਇੱਥੇ ਜਿਹੜੇ ਆ ਬਹੁਤ ਘੱਟ ਸਿਰ ਨੇ ਜਿਹੜੇ ਪਹੁੰਚੇ ਨੇ। ਸੋ ਮੈਂ ਮਹਿਸੂਸ ਕਰਦਾ ਹਾਂ ਕਿ ਜਦੋਂ ਉੱਨੀ ਸੌ ਦੋ ਦੇ ਵਿੱਚ ਚੀਫ ਖਾਲਸਾ ਦੀਵਾਨ ਬਣਿਆ ਹੈ, ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਉੱਨੀ ਸੌ ਪੱਚੀ ਦੇ ਵਿੱਚ ਅਕਾਲੀ ਦਲ ਬਣਿਆ ਹੈ, ਉਹਨਾਂ ਤਿੰਨਾਂ ਸੰਸਥਾਵਾਂ ਨੇ ਇੱਕ ਡਾਇਰੈਕਸ਼ਨ 'ਚ ਇੱਕ ਮੁੱਠ ਹੋ ਕੇ ਕੰਮ ਕੀਤਾ ਹੈ। ਉਹੀ ਕਾਰਨ ਹੈ ਕਿ ਜਿੰਨੇ ਸਾਡੇ ਗੁਰਦੁਆਰੇ ਸੀ, ਉਹ ਸਾਰੇ ਅਸੀਂ ਮੁਕਤ ਕਰਾਏ ਨੇ। ਅੱਜ ਜਦੋਂ ਦਿੱਲੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ ਹੈ, ਪੱਚੀ ਤੀਹ ਹਜ਼ਾਰ ਤੋਂ ਵੱਧ ਸਾਡੇ ਜਿਹੜੇ ਸਿੱਖ ਨੇ ਅਠਾਰਾਂ ਵੀਹ ਇੰਡੀਅਨ ਸਟੇਟ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲਾਈਵ ਬਰਨਿੰਗ ਕੀਤੀ ਹੈ ਨਾਜ਼ੀਆਂ ਵਾਂਗੂ, ਪਰ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਤੇ ਦਿੱਲੀ ਦਾ ਕੰਟਰੋਲ ਹੋ ਚੁੱਕਿਆ ਹੈ। ਇਹਨਾਂ ਕੋਲ ਅਜੇ ਤੱਕ ਕੌਮ ਦੇ ਹੱਕ ਦੇ ਵਿੱਚ ਕੋਈ ਵੀ ਆਵਾਜ਼ ਨਹੀਂ ਆਈ। ਸੋ ਚੌੜਾ ਸਾਹਿਬ ਵੀ ਆ ਗਏ ਨੇ ਤੇ ਮੈਂ ਮਹਿਸੂਸ ਕਰਦਾ ਅੱਜ ਜਿਹੜਾ ਇਹ ਇਕੱਠ ਹੈਗਾ, ਇਹਦੇ ਵਿੱਚ ਸਾਰੇ ਹੀ ਆਜ਼ਾਦੀ ਦੇ ਪਰਵਾਨੇ ਬੈਠੇ ਹੋਏ ਨੇ। ਮੈਂ ਚਾਹੁੰਦਾ ਕਿ ਜਦੋਂ ਵੀ ਜਿਹੜੇ ਵੀ ਬੁਲਾਰੇ ਬੋਲਣ, ਸਾਡਾ ਅੱਜ ਨੈਰੇਟਿਵ ਹੈਗਾ ਕਿ ਜਿਹੜੇ ਸ਼ਹੀਦ ਸਿੰਘ ਨੇ ਇਹਨਾਂ ਦੀ ਕੰਟਰੀਬਿਊਸ਼ਨ ਕੀ ਹੈ, ਇਹਨਾਂ ਪਰਿਵਾਰਾਂ ਨੇ ਕੀ ਕੀ ਕੰਟਰੀਬਿਊਟ ਕੀਤਾ ਹੈ, ਤੇ ਜਿਹੜੀ ਕੌਮ ਹੈ ਹੁਣ ਜਿਹੜੇ ਆਉਣ ਵਾਲੇ ਚੈਲੰਜ ਨੇ, ਸਾਡੇ ਦੋਸਤ ਨੇ ਪਰਮਿੰਦਰ ਸਿੰਘ ਵਿਜ ਵਕੀਲ ਨੇ ਜਿਹੜੇ ਇਲੈਕਸ਼ਨ ਦੇ ਬੜੇ ਐਕਸਪਰਟ ਨੇ, ਉਹਨਾਂ ਨੇ ਮੈਨੂੰ ਦੱਸਿਆ ਕੱਲ ਰਾਤ ਹੀ ਕਿ ਜਿਹੜੇ ਆਉਣ ਵਾਲੇ ਹਾਲਾਤ ਨੇ ਬਹੁਤ ਖਤਰਨਾਕ ਨੇ, ਕਿਉਂਕਿ ਮੈਂ ਲਗਾਤਾਰ ਕਹਿ ਰਿਹਾ ਕਿ ਜਿਹੜੀ ਇੰਡੀਅਨ ਸਟੇਟ ਹੈ ਉਹ ਪੰਜਾਬ ਦੇ ਖਿੱਤੇ ਵਿੱਚ ਸਿੱਖ politics ਨੂੰ ਇਰਰੈਲੇਵੈਂਟ ਕਰਨਾ ਚਾਹੁੰਦੀ ਹੈ। ਜਿਹੜੇ ਰਵਾਇਤੀ ਦਲ ਦਿੱਲੀ ਦੇ ਉੱਪਰ ਸਵਾਰ ਸੀ, ਦਿੱਲੀ ਦੇ ਨਾਲ ਭਾਈਵਾਲ ਸੀ, ਅੱਜ ਦਿੱਲੀ ਨੇ ਉਹਨਾਂ ਨੂੰ ਕੰਡਮ ਕਰਕੇ ਸੁੱਟ ਦਿੱਤਾ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਰਵਾਇਤੀਆਂ ਦਾ ਖਾਤਮਾ ਹੋ ਜਾਣਾ ਹੈ ਤੇ ਦੋ ਹਜ਼ਾਰ ਉਨੱਤੀ ਦੇ ਵਿੱਚ ਜਿਹੜਾ ਨਵਾਂ ਡੀਲਿਮਿਟੇਸ਼ਨ ਕਮਿਸ਼ਨ ਬਣ ਰਿਹਾ ਹੈ, ਉਹਦੇ ਵਿੱਚ ਜਿਹੜੇ ਪੱਚੀ ਛੱਬੀ ਹਲਕੇ ਨਵੇਂ ਆ ਰਹੇ ਨੇ ਉਹ ਸਾਰੇ ਸ਼ਹਿਰੀ ਹਲਕੇ ਨੇ। ਉਹਨਾਂ ਦਾ ਏਮ ਹੈ ਕਿ ਸਿੱਖ politics ਨੂੰ ਅਸੈਂਬਲੀ ਦੇ ਵਿੱਚ ਵੀ ਮਾਈਨਸ ਕਰਨਾ ਹੈ ਤੇ ਪੰਥ ਦਾ ਜਿਹੜਾ ਸਾਡੇ ਆਜ਼ਾਦੀ ਦੇ ਪਰਵਾਨੇ ਨੇ, ਮੈਂ ਮਹਿਸੂਸ ਕਰਦਾ ਕਿ ਉਨੱਤੀ ਤੋਂ ਬਾਅਦ ਬਹੁਤ ਖੁੱਲ੍ਹ ਕੇ ਉਹ ਜਿਹੜੀ ਦੀਵਾਰ ਹੈ, ਜਿਹੜਾ ਪਰਦਾ ਹੈ, ਵਿੱਚੋਂ ਨਿਕਲ ਜਾਣਾ ਹੈ, ਰਵਾਇਤੀਆਂ ਦਾ ਖਾਤਮਾ ਹੋ ਜਾਣਾ, ਫਿਰ ਗੱਲ ਪੰਥ ਦੀ ਤੇ ਦਿੱਲੀ ਨਾਲ ਸਿੱਧੀ ਚੱਲਣੀ ਹੈ।
ਸੋ ਅਸੀਂ ਚਾਹੁੰਦੇ ਹਾਂ ਕਿ ਭਾਈ ਅਵਤਾਰ ਸਿੰਘ ਖੰਡੇ ਨੂੰ ਸੱਚੀ ਸ਼ਰਧਾਂਜਲੀ ਤੇ ਇਹ ਹੋਏਗੀ ਕਿ ਜਿਵੇਂ ਸਿੱਖਾਂ ਨੇ ਪੁਰਾਤਨ ਸਮੇਂ ਦੇ ਵਿੱਚ ਆਪਦੇ ਆਪ ਨੂੰ ਮਿਸਲਾਂ ਦੇ ਵਿੱਚ ਰੀਆਰਗੇਨਾਈਜ਼ ਕੀਤਾ ਹੈ ਤੇ ਇਕੱਠੇ ਹੋ ਕੇ ਚੱਲਦੇ ਸੀ, ਤੇ ਆਲਮੋਸਟ ਇੱਥੇ ਸਾਰੇ ਹੀ ਜਥੇਬੰਦੀਆਂ ਦੇ ਨੁਮਾਇੰਦੇ ਬੈਠੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਜਿਵੇਂ ਮੁਸਲਮਾਨਾਂ ਦੇ ਵਿੱਚ ਵੀ ਸਾਡੇ ਵਾਂਗੂ ਬੜੇ ਇੱਕ ਦੂਜੇ ਨਾਲ ਡਿਫਰੈਂਸਸ ਹੈਗੇ ਨੇ, ਜੰਮੂ ਕਸ਼ਮੀਰ 'ਚ ਉਹਨਾਂ ਨੇ ਵੀ ਹੁਰੀਅਤ ਕਾਨਫਰੰਸ ਬਣਾਈ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਪੰਥ ਦੇ ਸਾਰੇ ਜਿੰਨੇ ਨੁਮਾਇੰਦਾ ਲੀਡਰ ਨੇ, ਸਾਰੇ ਇਕੱਠੇ ਹੋ ਕੇ ਕੋਈ ਐਸੀ ਕੋਆਰਡੀਨੇਸ਼ਨ ਕਮੇਟੀ ਬਣਾਉਣ ਜਿਹਦੇ ਨਾਲ ਜਿਹੜੇ ਪੰਥ ਦੇ ਵੱਡੇ ਵੱਡੇ ਮੁੱਦੇ ਨੇ, ਉਹਨਾਂ ਦੇ ਉੱਪਰ ਇਕੱਠੇ ਹੋ ਕੇ। ਸਰਦਾਰ ਭਰਪੂਰ ਸਿੰਘ ਬਲਵੀਰ ਇੱਕ ਬਹੁਤ ਵੱਡੇ ਵਿਦਵਾਨ ਸੀ, ਉਹ ਕਹਿੰਦੇ ਸੀ ਜਿਹੜੀ ਕੌਮ ਹਾਕਮ ਨੂੰ ਮਹਿਸੂਸ ਨਹੀਂ ਕਰਾ ਸਕਦੀ ਤੂੰ ਸਾਡੇ ਤੇ ਜ਼ੁਲਮ ਕੀਤਾ ਹੈ, ਉਹ ਆਪ ਦੀ ਹੋਂਦ ਖਤਮ ਕਰ ਲੈਂਦੀ ਹੈ। ਹੁਣ ਤੁਸੀਂ ਦੇਖੋ, ਛੇ ਜੂਨ ਉੱਨੀ ਸੌ ਚੁਰਾਸੀ ਜਦੋਂ ਦਿੱਲੀ ਦੀ ਹਕੂਮਤ ਨੇ ਅਟੈਕ ਕੀਤਾ, ਸਾਡਾ ਇਕੱਠ ਕਿੰਨਾ ਹੁੰਦਾ ਹੈ ਉੱਥੇ। ਜਿਹੜੇ ਨਵੰਬਰ ਦੇ ਵਿੱਚ ਸਿੱਖ ਕਤਲੇਆਮ ਹੋਇਆ, ਆਪਾਂ ਕਿੰਨੀ ਕੁ ਗਿਣਤੀ 'ਚ ਇਕੱਠੇ ਹੋ ਕੇ ਸਟੇਟ ਨੂੰ ਇਹ ਮਹਿਸੂਸ ਕਰਾਉਂਦੇ ਆ ਕਿ ਦਿੱਲੀ ਦੀ ਹਕੂਮਤ ਤੂੰ ਸਾਡੇ ਤੇ ਜ਼ੁਲਮ ਕੀਤਾ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪੰਥ ਦੇ ਰੋਸ਼ਨ ਦਿਮਾਗ ਸਿੱਖ ਨੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਕੋਆਰਡੀਨੇਸ਼ਨ ਕਰਕੇ ਜਿਹੜੇ ਕੌਮ ਦੇ ਮੁੱਦਿਆਂ ਦੇ ਪ੍ਰੋਗਰਾਮ ਨੇ, ਉਹ ਕੌਮ ਨੂੰ ਦੇਣ।